50 HP ਤੇ ਵੀ 9 ਫੁੱਟਾ ਨਹੀਂ 8 ਚਲਾਉਂਦੇ ਨੇ ਲੋਕ 7।
ਹਾਂਜੀ, 50 HP ਤੇ ਵਿਦਆਊਟ ਟਰਬੋ।
ਠੀਕ ਹੈ।
ਤੇ ਸਫਾਈ ਤੁਸੀਂ ਆਪ ਹੀ ਚੈੱਕ ਕਰ ਲਓ ਬਾਈ ਜੀ, ਕੋਈ ਇਹਦੇ ਚ ਅੱਗ ਨਹੀਂ ਲਾਈ, ਕੁਛ ਨਹੀਂ ਕਰਿਆ, ਸਾਰਾ ਪਰਾਲ ਵਿੱਚ ਹੀ ਸਮੇਟਿਆ।
ਕਿੰਨਾ ਕੁ ਨਿਮੇੜ ਕਰੀ ਜਾਂਦਾ ਇਹ?
ਇਹ ਘੰਟੇ ਕਿੱਲਾ ਕੱਢੀ ਜਾਂਦਾ ਬਾਈ ਜੀ।
ਘੰਟੇ ਚ ਕਿੱਲਾ?
ਹਾਂਜੀ।
ਠੀਕ ਹੈ।
ਆਪਾਂ ਸਹੀ ਟਾਈਮ ਦੇਖ ਕੇ ਚਲਾਇਆ ਸੀ ਅੱਜ ਬਾਈ, ਆਪਾਂ ਪਹਿਲਾਂ ਵੀ ਉੱਥੇ ਖੜੇ ਗੱਲ ਕਰੀ ਜਾਂਦੇ ਸੀਗੇ, 1.5 ਘੰਟੇ 'ਚ 1.5 ਕਿੱਲਾ ਕੱਢਦਾ ਬਾਈ ਜੀ, ਸਹੀ 3 ਕਿੱਲੇ ਵਾਹਣ ਆ ਇਹ।
ਹੂੰ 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 ਫੁੱਲ ਪਰਾਲੀ ਦੇ ਵਿੱਚ Super Seeder ਚੱਲਦਾ ਦਿਖਾਉਣਾ ਤੁਹਾਨੂੰ। 9 ਫੁੱਟਾ ਪੀਸ ਹੈ ਜਸਵੰਤ ਦਾ ਤੇ 50 HP Arjun tractor ਤੇ ਚੱਲ ਰਿਹਾ 605 PS ਤੇ 50 HP ਦੇ ਹਿਸਾਬ ਨਾਲ ਤੁਸੀਂ 9 ਫੁੱਟਾ ਪੀਸ ਦੇਖ ਲਓ, ਰੈਲਾ ਚੱਲ ਰਿਹਾ ਤੇ ਸਫਾਈ ਬਹੁਤ ਵਧੀਆ। ਤੇ ਬਾਈ JR agro technology ਵਾਲਾ ਇਹ ਡੀਲਰ ਵੀ ਨੇ ਜਸਵੰਤ ਦੇ ਤੇ ਖੁਦ ਵੀ ਜਸਵੰਤ ਹੀ ਯੂਜ਼ ਕਰ ਰਹੇ ਨੇ। ਤੇ ਕਿਵੇਂ ਆ ਬਾਈ ਇਹਦਾ ਰਿਵਿਊ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ 9 ਫੁੱਟਾ Super Seeder ਆ, ਆਪਾਂ ਸੇਲ ਵੀ ਕਰਦੇ ਆ JR agro technology ਤੋਂ, ਤੇ ਆਪਾਂ ਆਪਣੇ ਖੇਤ 'ਚ ਖੜੇ ਆ ਅੱਜ ਖੁਦ ਦੇ, ਤੇ ਆਪਾਂ ਸਾਰੀ ਪਰਾਲੀ ਦੇ ਵਿੱਚ ਮੰਨ ਲਓ 605 Arjun ਤੇ 9 ਫੁੱਟਾ Super Seeder ਯੂਜ਼ ਕੀਤਾ ਜੀ ਅੱਜ।
ਠੀਕ ਹੈ। 50 HP ਤੇ ਵੀ 9 ਫੁੱਟਾ ਨਹੀਂ 8 ਚਲਾਉਂਦੇ ਨੇ ਲੋਕ 7।
ਹਾਂਜੀ, 50 HP ਤੇ ਵਿਦਆਊਟ ਟਰਬੋ।
ਠੀਕ ਹੈ।
ਤੇ ਸਫਾਈ ਤੁਸੀਂ ਆਪ ਹੀ ਚੈੱਕ ਕਰ ਲਓ ਬਾਈ ਜੀ, ਕੋਈ ਇਹਦੇ ਚ ਅੱਗ ਨਹੀਂ ਲਾਈ, ਕੁਛ ਨਹੀਂ ਕਰਿਆ, ਸਾਰਾ ਪਰਾਲ ਵਿੱਚ ਹੀ ਸਮੇਟਿਆ।
ਵਿੱਚ ਹੀ ਸਮੇਟਤਾ ਨੇ।
ਹਾਂਜੀ, ਬਹੁਤ ਵਧੀਆ ਕੰਮ ਕਰ ਰਿਹਾ ਬਾਈ।
ਠੀਕ ਹੈ।
ਹਾਂ,
ਤੇ ਬਾਕੀ ਬਾਈ ਤੁਸੀਂ ਹੋਰ ਵੀ ਗਾਹਕਾਂ ਨੂੰ ਦਿੱਤੇ ਨੇ, ਪਹਿਲਾਂ ਤਾਂ ਐਂ ਦੱਸੋ ਵੀ ਸਰਵਿਸ ਕਿਵੇਂ ਹੈ ਕੰਪਨੀ ਦੀ, ਡੀਲਰ ਨੂੰ ਸਾਰਾ ਹੀ ਪਤਾ ਹੁੰਦਾ।
ਸਰਵਿਸ ਤਾਂ ਬਾਈ ਅੱਜ ਦੀ ਘੜੀ ਨੰਬਰ 1 ਤੇ ਆ।
ਠੀਕ ਹੈ।
ਹਾਂਜੀ, ਸਰਵਿਸ ਦੀ ਕੋਈ ਤੋੜ ਨਹੀਂ, ਜਿਹੜੇ ਪਿਛਲੇ ਸਾਲ ਅਸੀਂ ਪੀਸ ਦਿੱਤੇ ਆ ਉਹਨਾਂ ਨੂੰ ਵੀ ਸਰਵਿਸ ਦੇ ਰਹੇ ਆ ਅਸੀਂ, ਕੋਈ ਦਿੱਕਤ ਹੀ ਨਹੀਂ ਹੈਗੀ।
ਵੀ ਜਦ ਹੂੰ
ਜੇ ਸਾਡੇ ਕੋਲੇ ਕਾਲ ਆਉਂਦੀ ਆ, ਨਾਲ ਦੀ ਨਾਲ ਅਸੀਂ ਬੰਦਾ ਭੇਜ ਦਿੰਦੇ ਆ।
ਹੂੰ ਠੀਕ ਹੈ।
ਹਾਂਜੀ,
ਤੇ ਬਾਕੀ ਐਤਕੀ ਕੁਆਲਿਟੀ ਵਾਈਜ਼ ਕੀ ਕੀ ਸੁਧਾਰ ਕਰਤੇ?
ਕੁਆਲਿਟੀ ਵਾਈਜ਼ ਬਾਈ ਜੀ, ਜਿਵੇਂ ਥੋੜੀ ਜਿਹੀ ਪੋਰ ਲੱਗਣ ਦੀ ਸਮੱਸਿਆ ਸੀ ਪਿਛਲੇ ਸੀਜ਼ਨ ਦੇ ਵਿੱਚ, ਜਿਹੜੀ ਡਰਿੱਲ ਆ ਇਹਦੀ ਹਾਈਟ ਵਧਾਤੀ।
ਠੀਕ ਹੈ। ਵੀ ਹੁਣ DAP ਜਾਂ ਵੀ।
ਹਾਂ, ਇਹ ਜਿਹੜੇ ਪੋਰ ਆ ਸਿੱਧੇ ਹੋ ਗਏ ਬਾਈ ਜਮਾਂ, ਹੁਣ ਜਮਾਂ ਕੋਈ ਸਮੱਸਿਆ ਹੀ ਨਹੀਂ।
ਠੀਕ ਹੈ। ਵੀ ਇਹਦੇ ਵਿੱਚ ਰਾਤ ਨੂੰ DAP ਖੜ ਜੂ।
ਬਾਕੀ ਖਾਦ ਵਾਲੇ ਦੇ ਵਿੱਚ ਇੱਕ ਜਾਲੀ ਸਿਸਟਮ ਆ ਗਿਆ ਇਹਦੇ, ਜੇ ਕੋਈ ਰੋੜੀ ਆ ਤਾਂ ਉਹ ਵੀ ਲੱਗ ਜਾਂਦੀ ਉਹਦੇ 'ਚ, ਤੇ ਪੋਰ 'ਚ ਨਹੀਂ ਲੱਗਦੀ।
ਠੀਕ ਹੈ।
ਮੰਨ ਲਓ ਰਾਤ ਬਰਾਤੇ ਜਿਵੇਂ ਮਰਜ਼ੀ ਚਲਾਓ ਬੇਸੰਸ ਹੋ ਕੇ,
ਵੀ ਜਿਵੇਂ ਮਰਜ਼ੀ ਚਲਾ ਲਓ, ਇਹ DAP ਜਾਂ B ਨਾਲ ਚੋਕ ਨਹੀਂ ਹੁੰਦਾ।
ਹਾਂ, ਉਹਨਾਂ ਚੋਕ ਨਹੀਂ ਹੋਊਗਾ ਬਾਈ, ਇਹ ਆਪਣੀ ਗਰੰਟੀ ਹੈ ਜੀ।
ਠੀਕ ਹੈ। ਠੀਕ ਹੈ। ਤੇ ਬਾਕੀ ਕਿੱਲੀਆਂ ਵਾਲਾ ਸਿਸਟਮ ਕਰਤਾ ਐਤਕੀ।
ਹਾਂਜੀ,
ਰੋਟਾਵੇਟਰ ਕਿੰਨੇ ਟਾਈਮ 'ਚ ਬਣ ਜਾਂਦਾ ਇਹਦਾ?
5 ਮਿੰਟਾਂ ਦੇ ਵਿੱਚ ਰੂਟਾਵੇਟਰ ਬਣ ਜਾਂਦਾ ਬਾਈ ਜੀ।
ਕੀ ਕੀ ਖੋਲਣਾ ਪੈਂਦਾ ਬਾਈ?
ਆਹ 4 ਕਿੱਲੀਆਂ ਕੱਢਣੀਆਂ ਬਾਈ ਜੀ ਸਾਈਡ ਤੋਂ, ਦੋ ਇੱਧਰਲੀ ਸਾਈਡ ਆ ਤੇ ਦੋ ਉੱਧਰਲੀ ਸਾਈਡ ਆ।
ਠੀਕ ਹੈ। ਬਸ।
ਹਾਂ, ਤੇ ਇੱਥੇ ਸਟੈਂਡ ਲੱਗ ਜੂ ਬਾਈ ਜੀ। 5 ਮਿੰਟਾਂ ਦੇ ਵਿੱਚ ਰੂਟਾਵੇਟਰ 'ਚ ਖੇਤ 'ਚ ਖੜੇ ਨੂੰ ਆਪਾਂ ਕਨਵਰਟ ਕਰ ਸਕਦੇ ਹਾਂ।
ਠੀਕ ਹੈ।
ਤੇ ਰੂਲੇ ਦੇ ਨਾਲ ਹੀ ਬਹੁਤ ਵਧੀਆ ਚੱਲਦਾ ਇਹ, ਕੋਈ ਫੱਟਾ ਲਾਉਣਾ ਲਾ ਲਓ, ਵੈਸੇ ਲੋੜ ਨਹੀਂ ਹੈਗੀ।
ਠੀਕ ਹੈ।
ਪਿਛਲੇ ਸੀਜ਼ਨ ਅਸੀਂ ਕਾਫੀ ਪੀਸ ਚਲਾ ਚੁੱਕੇ ਹਾਂ ਬਾਈ ਜੀ, ਆਪਣੇ ਕੋਲੇ ਵੀਡੀਓ ਵੀ ਹੈਗੀਆਂ ਨੇ।
ਠੀਕ ਹੈ, ਚਲਾ ਕੇ ਦੇਖੇ ਨੇ।
ਹਾਂ, ਚਲਾ ਕੇ ਦੇਖੇ ਆ, ਵਿੱਚ ਬੰਦੇ ਕਹਿੰਦੇ ਵੀ ਸਫਾਈ ਨਹੀਂ ਆਉਣੀ ਕੱਦੂ ਦੇ ਵਿੱਚ, ਅਸੀਂ ਮੱਕੀ ਵਾਲੇ ਵਾਹਣ 'ਚ ਵੀ ਵਰਤ ਕੇ ਦੇਖ ਲਿਆ ਬਾਈ।
ਹੂੰ ਹੂੰ ਤੇ ਬਾਈ ਹੁਣ ਇਹ ਜਿਵੇਂ 9 ਫੁੱਟਾ ਚੱਲ ਰਿਹਾ ਇਹ ਟਰੈਕਟਰ ਤੇ ਪਹਿਲੇ ਗੇਅਰ 'ਚ ਹੀ ਚੱਲਦਾ ਹੋਊ, ਕਿੰਨਾ ਕੁ ਨਿਮੇੜ ਕਰੀ ਜਾਂਦਾ ਇਹ?
ਇਹ ਘੰਟੇ ਕਿੱਲਾ ਕੱਢੀ ਜਾਂਦਾ ਬਾਈ ਜੀ।
ਘੰਟੇ 'ਚ ਕਿੱਲਾ?
ਹਾਂਜੀ, ਆਪਾਂ ਸਹੀ ਟਾਈਮ ਦੇਖ ਕੇ ਚਲਾਇਆ ਸੀ ਅੱਜ ਬਾਈ, ਆਪਾਂ ਪਹਿਲਾਂ ਵੀ ਉੱਥੇ ਖੜੇ ਗੱਲ ਕਰੀ ਜਾਂਦੇ ਸੀਗੇ, 1.5 ਘੰਟੇ 'ਚ 1.5 ਕਿੱਲਾ ਕੱਢਦਾ ਬਾਈ ਜੀ, ਸਹੀ 3 ਕਿੱਲੇ ਵਾਹਣ ਆ ਇਹ, ਤੇ ਅੱਧ 'ਚ ਆ ਗਏ ਸੀ ਉਦੋਂ ਆਪਾਂ।
ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ।
ਹਾਂਜੀ,
ਵੀ ਬਹੁਤ ਨਿਮੇੜ ਬਹੁਤ ਜ਼ਿਆਦਾ, ਬਾਕੀ ਕੁਆਲਿਟੀ ਤੁਹਾਨੂੰ ਪਤਾ ਵੀ ਜਸਵੰਤ।
ਹਾਂ, ਜਿੱਥੇ ਪਰਾਲੀ ਨੂੰ ਅੱਗ ਲਾਈ ਵੀ ਹੈ ਜੀ, ਉੱਥੇ ਕਰਚੇ ਇਕੱਲੇ ਜਿੰਨੇ ਵੀ ਹੋਣ ਉੱਥੇ ਦੂਜੇ ਗੇਅਰ 'ਚ ਚੱਲਦਾ ਜੀ।
ਠੀਕ ਹੈ।
ਹਾਂ, ਇੰਨੀ ਸਫਾਈ ਆਊ ਜੀ।
ਠੀਕ ਹੈ, ਇਹ ਇੰਨੀ ਸਫਾਈ ਵੀ ਇਦੋਂ ਪੂਰਾ ਵੱਧ ਹੀ ਦੇਊ।
ਵੱਧ ਹੀ ਆਊ ਜੀ, ਤੇ 15 ਤੋਂ 1600 ਚੱਕਰ ਤੇ ਚੱਲੂ ਜੀ।
ਠੀਕ ਹੈ।
ਹਾਂਜੀ, ਅੱਜ ਚੱਲਦਾ ਇਹ 18 ਤੋਂ 1900 ਚੱਕਰ ਤੇ ਜੀ।
ਰੈਲਾ ਬਹੁਤ ਆ ਬਾਕੀਆਂ ਦੇ ਮੁਕਾਬਲੇ।
ਬਹੁਤ ਰੈਲਾ ਜੀ, ਬਹੁਤ ਜ਼ਿਆਦਾ।
ਤੇ ਬਾਕੀ ਕੁਆਲਿਟੀ ਤੁਹਾਨੂੰ ਪਤਾ ਹੈ, ਹੁਣ ਤਾਂ ਪਾਊਡਰ ਵੀ ਪੇਂਟ ਕਰਤਾ।
ਹਾਂਜੀ,
ਤੇ ਜੇ ਗੱਲ ਕਰੀਏ ਹੁਣ ਬਾਈ ਰੀਸੇਲ ਵੈਲਿਊ ਦੀ, ਰੀਸੇਲ ਵੀ ਮੈਨੂੰ ਲੱਗਦਾ ਪਹਿਲੇ ਨੰਬਰ ਤੇ ਹੈ ਇਹਦੀ।
ਪਹਿਲੇ ਨੰਬਰ ਤੇ ਬਾਈ ਜੀ ਜਮਾ।
ਜੇ ਕਿਸੇ ਨੇ ਪੁਰਾਣਾ ਵੇਚਣਾ ਹੋਵੇ ਜਦੋਂ ਮਰਜ਼ੀ ਸਾਨੂੰ ਸੰਪਰਕ ਕਰ ਲਿਓ, ਜੇ ਨਹੀਂ ਵਿਕਦਾ ਤਾਂ ਜਸਵੰਤ ਦਾ ਤਾਂ ਵੀ ਤੁਸੀਂ ਬਸ ਨਵਾਂ ਹੀ ਲੈਣਾ Super Seeder ਦੇ ਵਿੱਚ।
ਆਪਾਂ ਨਾਲ ਦੀ ਨਾਲ ਹੀ ਕੱਟ ਲਾਂਗੇ ਬਾਈ ਜੀ।
ਹਾਂ, ਤੇ ਬਾਈ ਵੀ ਕੱਟੂਗਾ, ਆਪਣੇ ਲਿੰਕ 'ਚ ਵੀ ਬਹੁਤ ਆ, ਆਪਾਂ ਖੁਦ ਵੀ ਲੈ ਲਾਂਗੇ ਵੀ ਇਹ Super Seeder ਪੁਰਾਣਾ ਵੀ ਭੱਜ ਕੇ ਵਿਕਦਾ ਤੇ ਨਵਾਂ ਜਦੋਂ ਮਰਜ਼ੀ ਲੈ ਜਾਓ, ਤੁਹਾਨੂੰ ਕੋਈ ਲਾਂਭਾ ਨਹੀਂ।
ਬਾਕੀ ਹੋਰ ਆ ਗੱਲ ਬਾਈ ਜੀ, ਜਸਵੰਤ ਕੰਪਨੀ ਦੀ Super Seeder ਤਾਂ ਪਹਿਲਾਂ 2018 ਤੋਂ ਆਪਾਂ ਸੇਲ ਕਰਦੇ ਆ, ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਤਕਨੀਕ ਹੈ।
ਠੀਕ ਹੈ।
ਐਤਕੀ ਅਸੀਂ ਮਲਚਰ ਸੇਲ ਕੀਤੇ ਆ ਬਾਈ ਜੀ ਇਹਨਾਂ ਦੇ, ਕੋਈ ਵੀ ਕੰਪਲੇਂਟ ਨਹੀਂ ਹੈਗੀ, ਲੈਂਡ ਫੋਰਸ ਸ਼ਕਤੀਮਾਨ ਦੇ ਬਰਾਬਰ ਚੱਲੀ ਜਾਂਦੇ ਆ ਬਾਈ ਜੀ, ਤੇ ਰੇਟ ਦੇ ਵਿੱਚ ਬਹੁਤ ਘੱਟ ਹੈ, ਹਾਂਜੀ।
ਠੀਕ ਹੈ, ਇੰਨਾ ਜ਼ਿਆਦਾ ਗਾਰੰਟੀ ਲੈ ਸਕਦੇ ਤੁਸੀਂ। ਤੇ ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ। 1,20,000 ਸਬਸਿਡੀ ਇਹਦੇ ਤੇ ਵੀ ਆ, ਅਪਰੂਵਡ ਆ Super Seeder, ਹਰ ਇੱਕ ਇੰਪਲੀਮੈਂਟ ਇਹਨਾਂ ਦਾ ਅਪਰੂਵਡ ਹੈ। ਇਹ ਆਪਾਂ ਅੱਜ ਵੀਡੀਓ ਬਣਾਈ ਹੈ JR agro technology ਵਾਲੇ ਬਾਈ ਡੀਲਰ ਨੇ ਜਸਵੰਤ ਦੇ, ਰਾਮਪੁਰਾ।